ਬੋੜੀ ਦੋਸਤੋ ਕੀ ਹਾਲ ਚਾਲ ਦੋਸਤੋ ਅੱਜ ਕੱਲ ਦੀ ਪਟਾਈ ਕੀਤੀ ਆ ਸਾਈਡ ਤੇ ਅੱਜ ਆਪਾਂ ਕਰਨਾ ਵਾ ਲੈਵਲ ਲੈਵਲ ਯਾ ਸਟੈਂਡ ਲਾਇਆ ਵਾ ਅੱਜ ਦੋਸਤੋ ਲੇਜ਼ਰ ਲੈਵਲ ਕਰਨ ਲੱਗੇ ਆ ਇੱਥੇ ਵਾ ওয়াਟਰ ਲੈਵਲ ਕਰਦੇ ਵਾਟਰ ਲੈਵਲ ਵੀ ਭਰ ਕੇ ਰੱਖਿਆ ਵਾ ਆਪਾਂ ਤੇ ਪਰ ਅੱਜ ਅਸੀਂ ਸੋਚਿਆ ਕਿ ਅੱਜ ਲੇਜ਼ਰ ਲੈਵਲ ਦਾ ਕੰਮ ਕਰਕੇ ਤੁਹਾਨੂੰ ਦਿਖਾਉਨੇ ਆ ਕਿਵੇਂ ਕਰਨਾ ਵਾ ਤੇ ਬਾਕੀ ਦੋਸਤੋ ਐਂਗਲ ਉਂਗਲ ਮੇ ਬਣਾ ਲਿਆ ਵਾ ਕਿਹੜੇ ਐਂਗਲ ਤੇ ਲਾਉਣਾ ਵਾ ਕਿਥਰੋ ਘੁਮਾਉਣਾ ਉਹਨੂੰ ਸਾਰਾ ਕੋ ਮੈਂ ਵੇਖ ਲਿਆ ਸਿਸਟਮ ਤੇ ਜਿੱਤਾ ਜਿੱਤਰਾ ਵੀ ਗੱਲ ਬੰਦਦੀ ਆ ਤਾਂ ਤੁਹਾਨੂੰ ਸਾਰੀ ਵਿਖਾਉਣਾ ਵਾ ਜੀ ਦੋਸਤੋ ਤੁਸੀਂ ਲੇਜ਼ਰ ਲੈਵਲ ਦਾ ਲੈਵਲ ਵੇਖਣਾ ਚਾਹੁੰਦੇ ਜੀ ਕਿਵੇਂ ਕੱਢਦੇ ਆਪਾਂ ਠੜਕੋ ਦੋਸਤੋ ਲੇਜ਼ਰ ਲੈਵਲ ਹੈਗਾ ਵਾ ਬੋਸ਼ ਕੰਪਨੀ ਦਾ ਤੇ ਅੱਜ ਲੇਜ਼ਰ ਲੈਵਲ ਹੋਊਗਾ ਇਹ ਸਾਰੇ ਇਹ ਕੰਮ ਦਾ ਤੇ ਤੁਹਾਨੂੰ ਸਾਰਾ ਮੈਂ ਕਰਕੇ ਵਿਖਾਵਾਂਗਾ ਲੇਜ਼ਰ ਲੈਵਲ ਹੁੰਦਾ ਕਿਵੇਂ ਆ ਕੀ ਕੀ ਸਿਸਟਮ ਵਾਲੇ ਲੈਜ਼ਰ ਲੈਵਲ ਦੇ ਕੀ ਬਰਾਬਰ ਕਰਨਾ ਹੁੰਦਾ ਤੇ ਕਿਵੇਂ ਬਰਾਬਰ ਕਰਨਾ ਹੁੰਦਾ ਵਾ ਤੇ ਉਹ ਸਾਰੀ ਚੀਜ਼ਾਂ ਤੁਹਾਨੂੰ ਮੈਂ ਦੱਸਾਂਗਾ ਬਣੇ ਰਿਓ ਵੀਡੀਓ ਤੇ ਬੜੀ ਇੰਟਰਸਟਿੰਗ ਹੋਣ ਵਾਲੀ ਆ ਨਵੀਂ ਜਾਣਕਾਰੀ ਮਿਲੂਗੀ ਤੁਹਾਨੂੰ ਪਲੰਬਰ ਦੇ ਰਿਲੇਟਿੰਗ ਤੇ ਮੇਰੇ ਭਰਾ ਮਤਲਬ ਕਿ ਸਾਰੇ ਵੀਡੀਓ ਤੁਹਾਡੇ ਚੈਨਲ ਸਬਸਕ੍ਰਾਈਬ ਜਰੂਰ ਕਰ ਲਓ ਕਿਉਂਕਿ ਵੀਡੀਓ ਹੁਣਹੀਂ ਮਤਲਬ ਕਿ ਲਗਾਤਾਰ ਪਾਉਣੀਆਂ ਸ਼ੁਰੂ ਕਰਤੀਆਂ ਵਾਂ ਤੇ ਅੱਗੇ ਬਸ ਥੋੜਾ ਜਿਹਾ ਟਾਈਮ ਰੁਕੋ ਤੁਹਾਡੇ ਤੁਹਾਡੇ ਚੈਨਲ ਤੇ ਹੋਰ ਵੀ ਬੜਾ ਕੁਝ ਹੋਣ ਵਾਲਾ ਵਾ ਤੇ ਸਾਰਾ ਕੁਝ ਵੇਖਣ ਲਈ ਤੁਹਾਨੂੰ ਕੀ ਕਰਨਾ ਆਪਣੇ ਕੋ ਇੱਕਾ ਮਾੜਨਾ ਜੁੜੇ ਰਹੋ ਤੇ ਸਬਸਕ੍ਰਾਈਬ ਕਰਾ ਦਿਓ ਚੈਨਲ ਨੂੰ ਬੈਲ ਆਈਕਨ ਵੀ ਦਬਾ ਲਓ ਤੇ ਬੜਾ ਫਾਇਦੇ ਵਾਲਾ ਕੰਮ ਆਉਣ ਵਾਲਾ ਵਾ ਦੋਸਤੋ ਤੇ ਅਸੀਂ ਪੂਰਾ ਜੋਰ ਲਾਉਣ ਲੱਗੇ ਆਂ ਵੀ ਸਾਰੀ ਜਨਤਾ ਨੂੰ ਐਜੂਕੇਟ ਕਰੀਏ ਪਲਾਨਿੰਗ ਦੇ ਬਾਰੇ ਕਿਵੇਂ-ਕਿਵੇਂ ਪਲਾਨਿੰਗ ਦਾ ਕੰਮ ਹੁੰਦਾ ਵਾ ਜਿੱਤਰਾ ਵੀ ਆ ਜੋ ਕੁਛ ਵੀ ਆ ਤੁਹਾਨੂੰ ਮੈਂ ਸਾਰਾ ਕੁਝ ਵਿਖਾਉਣਾ ਵਾ ਬਣੇ ਦੇ ਦੂਜੇ ਦਿਨ ਤੱਕ ਸਾਡੇ ਨਾਲ। ਬਾਕੀ ਦੋਸਤੋ ਆ ਤੁਹਾਨੂੰ ਡੈਡ ਲਾਈਨ ਵੀ ਦੇਖ ਸਕਦੇ ਜੀ ਇਹ ਸਾਡੀ ਲੇਜ਼ਰ ਲੈਵਲ ਦੀ ਲਾਈਨ ਆ ਤੇ ਆਪਾਂ ਦੋਸਤੋ ਆ ਲੈਜ਼ਰ ਲੈਵਲ ਸੈੱਟ ਕੀਤਾ ਆ ਇਹਨੂੰ ਸੈੱਟ ਕਰਨ ਦਾ ਸੌਖਾ ਤਰੀਕਾ ਵਾ ਇਹਨੂੰ ਸਟੈਂਡ ਤੇ ਖਸਿਆ ਵਾ ਤੇ ਬਾਕੀ ਦੋਸਤੋ ਇਹ ਤੁਸੀਂ ਆਹ ਵੇਖ ਸਕਦੇ ਜੀ ਇਹ ਬਿਲਕੁਲ ਇੱਕ ਮਿੰਟ ਗਲਤੀ ਰੁਕ ਜਾ ਇਹਨੂੰ ਆ ਜਿਹੜਾ ਮੰਨ ਲਓ ਕਿ ਪੂਰੀ ਸੈਟਿੰਗ ਜੇ ਹੋਣ ਵਾਲੀ ਹੈ ਇਹਦੀ ਤੇ ਜਿਹੜਾ ਆ ਜਿਹੜਾ ਲੈਵਲ ਵਾ ਇਹ ਬਿਲਕੁਲ ਸੈਂਟਰ 'ਚ ਹੋਣਾ ਚਾਹੀਦਾ ਵਾ ਥੋੜਾ ਜਿਹਾ ਆਊਟ ਵਾ ਇਹਨੂੰ ਮੈਂ ਸੈਂਟਰ ਚ ਕਰਾਂਗਾ ਤੇ ਬਾਕੀ ਹੋਰ ਕੋਈ ਸਿਸਟਮ ਨਹੀਂ ਇਹਦਾ ਬਾਕੀ ਇਹਨੂੰ ਤੁਸੀਂ ਇਹਨੂੰ ਘੁਮਾ ਸਕਦੇ ਜੇ ਆਹ ਆ ਬਟਨ ਲੱਗਾ ਇਹਨੂੰ ਤੁਸੀਂ ਸਾਰੇ ਪਾਸੇ ਘੁਮਾ ਸਕਦੇ ਜੇ ਇਹਨੇ ਤੁਹਾਨੂੰ 00 ਦੀ ਲਾਈਨ ਦੇ ਦੇਣੀ ਆ ਤੁਸੀਂ ਦੇਖ ਤਾਂ ਰਹੇ ਇਹ ਘੁੰਮ ਰਿਹਾ ਵਾ ਇਧਰ ਲਾਈਨ ਹੀ ਵੱਜਦੀ ਤੇ ਇੱਥੋਂ ਮੈਂ ਘੁਮਾ ਰਿਹਾ ਵਾ ਇਧਰ ਲਾਈਨ ਹੀ ਆ ਹੁਣ ਦੋਸਤਾ ਦੇਖੋ ਆ ਵੇਖੋ ਕੈਮਰਾ ਦੀ ਸੈਟਿੰਗ ਹੋਣ ਵਾਲੀ ਆ ਵੇਖੋ ਇਹਨੇ ਆਨੋ ਜਾਈ ਜਾਣਾ ਲੀਕ ਨੇ ਠੀਕ ਆ ਇਹ ਤਾਂ ਲੈਵਲ ਕੱਢਣ ਦਾ ਮੇਨ ਤਰੀਕਾ ਵਾ ਤੇ ਬਾਕੀ ਬਹੁਤ ਵਧੀਆ ਚੀਜ਼ ਆ ਤੇ ਥੋੜਾ ਜਿਥੇ ਕਮਰਾ-ਕਮਰਾ ਚ ਲੈਵਲ ਇਹਦਾ ਨਾ ਹੋ ਜਾਂਦਾ ਬਾਕੀ ਨਹੀਂ ਹੁੰਦਾ ਤੇ ਬਾਕੀ ਚਲੋ ਤੁਹਾਨੂੰ ਮੈਂ ਕਰਦਾ ਵੀਡੀਓ ਸਾਂਝੀ ਥੋੜੇ ਕੇ ਟਾਈਮ ਤੱਕ ਇਹ ਵੀ ਦੋਸਤੋ ਮੈਂ ਆਇਆ ਵਾਂ ਵੇਲੀਆਂ ਵਾਰੇ ਤੇ ਪ੍ਰਿੰਸ ਉਹ ਇੱਥੇ ਕੰਮ ਕਰਦੇ ਪਏ ਆ ਤੇ ਆ ਇਹਨਾਂ ਨੇ ਲਾਈ ਏ ਦੁਕਾਨ ਪੂਰੀ ਇੱਥੇ ਕੇ ਦਿਵਾਲੀ ਮੇਲਾ ਲਾਇਆ ਤੇ ਬਾਕੀ ਤੁਹਾਨੂੰ ਮੈਂ ਦਿਖਾਉਣਾ ਵਾ ਫਲੈਸ਼ ਵਾਲ ਦੇ ਨਾਲ ਟਾਈਟ ਕੀਤਾ ਵਾ ਇੱਥੇ ਆਪਾਂ ਇਹ ਟੂਲ ਢਾਲ ਤੇ ਤੁਹਾਨੂੰ ਮੈਂ ਕੰਮ ਵੀ ਖੋਣਾ ਵਾ ਆਪਣਾ ਕੀ ਆਪਾਂ ਕਰਦੇ ਪਿਆ ਉਹ ਐਮਟੀਏ ਹੁਣ ਫੇਰ ਐਮਟੀਏ ਕਹਿੰਦੇ ਕਸਨ ਦੀ ਬੈਗਿਆ ਤੇ ਬਾਕੀ ਤੁਹਾਨੂੰ ਮੈਂ ਕੰਮ ਖਾ ਕੇ ਹੁਣਾ ਮੈਂ ਇਹਨਾਂ ਨੇ ਕੀ ਕੀਤਾ ਵਾ ਕੀ ਨਹੀਂ ਕੀਤਾ ਸਾਰਾ ਸਿਸਟਮ ਤੇ ਬਾਕੀ ਟੋਰਫੋਲ ਦੋਸਤੋ ਚੱਲਦੀ ਸਾਈਡ ਤੇ ਪੂਰੀ ਇਧਰ ਥੱਲੇ ਇੱਕ ਬਾਥਰੂਮ ਤਿਆਰ ਹੋੰਦਿਆ ਵਾ ਤੇ ਬਾਕੀ ਤੁਹਾਨੂੰ ਮੈਂ ਖਾਣਾ ਆ ਸਾਈਡ ਹਾ ਬਾਕੀ ਇਧਰ ਆਪਣੀ ਕਿੱਟ ਕੁਟ ਪਈ ਆ ਤੇ ਪਹਿਲਾਂ ਤਾਂ ਗੀਜਲ ਦੇ ਪੰਡ ਦੋਸਤੋ ਬਣਾਈ ਹੁਣ ਗੀਜਲ ਨਹੀਂ ਲਾਉਣਾ ਇੱਥੇ ਲੱਗਣਾ ਵਾ ਹੀਟ ਪੰਪ ਹੀਟ ਪੰਪ ਦਾ ਵੀ ਸਿਸਟਮ ਤੁਹਾਨੂੰ ਮੈਂ ਦੱਸਾਂਗਾ ਇੱਥੇ ਆਪਾਂ ਮਤਲਬ ਨਹਾਉਣ ਵਾਲਾ ਪਾਸਾ ਆ ਗਿਆ ਇੱਥੇ ਸੀਟ ਆ ਇੱਥੇ ਵਾਸ਼ਬੇਸ਼ਨ ਆ ਤੇ ਸਭ ਤੋਂ ਪਹਿਲਾਂ ਅੰਦਰ ਵੱੜ ਦੇ ਵਾਸ਼ਬੇਸ਼ਨ ਆ ਫਿਰ ਸੀਟ ਆ ਫਿਰ ਐਂਡ ਟੂ ਐਂਡ ਤੇ ਨਹਾਉਣ ਵਾਲਾ ਪਾਸਾ ਵਾ ਤੇ ਬਾਕੀ ਕੰਮ ਲੱਗੇ ਆ ਕੰਮ ਚੱਲਦਾ ਪਿਆ ਤੇ ਵੀਡੀਓ ਦਾ ਨਾਮ ਨਾਲ ਨਾਲ ਸਾਂਝੀ ਕਰੀ ਜਾਊਂਗਾ ਤੇ ਤੁਹਾਡਾ ਨਾਗੇ ਤੋਂ ਅੱਗੇ ਕਰਦਾ ਮੈਂ ਹੁਣ ਮੈਂ ਸੀ ਇਹ ਬਿੰਦਪੁਰ ਜਾਣਾ ਉੱਥੇ ਦੀ ਵੀਡੀਓ ਵੀ ਜਾ ਕੇ ਤੁਹਾਨੂੰ ਸਾਂਝੀ ਕਰਦਾ ਹਾਂ। ਬਾਕੀ ਦੋਸਤੋ ਇਹ ਸਾਈਡ ਤੇ ਆ ਪਿੰਨੇ ਮਸ਼ੀਨਾ ਖਰਾਬ ਹੋ ਗਈਆਂ ਵਾ। ਤੇ ਹੁਣ ਇੱਥੇ ਕੰਮ ਬੰਦ ਕਰਨਾ ਪਿਆ ਵਾ ਮਜਬੂਰੀ ਵਸ ਤੇ ਬਾਕੀ ਚਲੋ ਹੁਣ ਮੰਡੇ ਨੂੰ ਇੱਥੇ ਕੰਮ ਕਰਾਂਗੇ ਆਪਾਂ ਤੇ ਆ ਮਸ਼ੀਨਾ ਮਸ਼ੀਨਾ ਠੀਕ ਕਰਾ ਲਏ ਹੁੰਦੇ ਜਾਂ ਨਵੀਆਂ ਫੜ ਲਿਆਵਾਂਗੇ ਕੋਈ ਚੱਕਰ ਨਹੀਂ ਆ ਤੇ ਬਾਕੀ ਬੰਦੇ ਆੜਾ ਦਿਲ ਟੁੱਟ ਗਿਆ ਜੇ ਸ਼ਨੀ ਬਾਬਾ ਆੜ ਤੇ ਪਾਰਾ ਪੈ ਗਿਆ ਵਾ ਕਹਿੰਦੇ ਤੇ ਸ਼ਨੀ ਬਾਬਾ ਇਹਨਾਂ ਦੇ ਚੜ ਕੇ ਪੂਰਾ ਨੱਚਿਆ ਵਾ ਤੇ ਹੁਣ ਵੇਖਦੇ ਆ ਬਾਕੀ ਦੀ ਕੀ ਆ ਨਕਾਲਤਾ ਨਹੀਂ ਹੁੰਦੀ ਹੁਣ ਦੂਜੀ ਸਾਈਡ ਤੇ ਇਹਨਾਂ ਨੂੰ ਮੈਂ ਲਾਉਣ ਲੱਗਾ ਆ 4 ਵਜ ਗਏ ਆ ਘੰਟੇਕ ਦਾ ਕੰਮ ਆ ਉੱਥੇ ਤੇ ਆਪੀ ਕਰਦੇ ਆ ਹੁਣ ਕਰੋਗੇ ਫਿਰ ਹੁਣ ਹਾਂ ਭਾਈ ਹਾਂ ਹਾਂ ਉਹਨੂੰ ਕੰਪਲੀਟ ਕਰਦੇ ਹੋ ਤੇ ਚਲੋ ਮੈਂ ਇਹਨਾਂ ਨੂੰ ਲਾ ਕੇ ਉਹਨਾਂ ਵਾਂ ਫਿਰ ਦੂਜੀ ਸਾਈਟਾਂ ਤੇ ਚੈੱਕ ਕਰਦੇ ਆ ਤੁਹਾਨੂੰ ਵਿਖਾਉਣਾ ਮੈਂ ਬਾਕੀ ਦੋਸਤੋ ਇੱਥੇ ਸਿਰ ਜਿੱਥੇ ਲੈਵਲ ਕੱਢਦੇ ਪਿਆ ਅਸੀਂ ਆਪਾਂ ਉੱਥੇ ਬੰਦਿਆ ਨੇ ਆ ਕਿੱਲੇ ਭਰਦੇ ਆ ਲੈਵਲ ਤੇ ਠੀਕ ਲਾਏ ਆ ਥੋੜਾ ਜੀ ਇਹਨਾਂ ਜੇ ਨੁਕਸਾਬ ਚਲੋ ਵੀ ਠੀਕ ਕਰਦੇ ਆ ਏ ਤੇ ਬਾਕੀ ਦੋਸਤੋ ਉਹ ਲੈਜ਼ਰ ਲੂਜ਼ ਰ ਇਹਨਾਂ ਦੇ ਵਿੱਚ ਪਾ ਲਿਆ ਬਾਹਰ ਕੋ ਤੇ ਬਾਕੀ ਵਧੀਆ ਗੱਲ ਬਾਤ ਹੈ ਇਹਦੀ ਵਧੀਆ ਸਿਸਟਮ ਹੋ ਜਾਂਦਾ ਵਾ ਵਾਟਰ ਲੈਵਲ ਨਾਲ ਮੈਚ ਕੀਤਾ ਹੀ ਕੰਮ ਸਾਰੇ ਹੋਏ ਹੈਵੀ ਬਰਾਬਰ ਹੀ ਇਹ ਵੀ ਮੈਚ ਕਰ ਲੈਣਾ ਸੀ ਬਰਾਬਰ ਆਉਂਦੇ ਵਾਟਰ ਲੈ ਵਿੱਚ ਤੇ ਬਾਕੀ ਦੋਸਤੋ ਸੋਹਣੀ ਗੱਲ ਬਾਤ ਆ ਪੂਰਾ ਪੂਰਾ 0 0 ਹੋ ਜਾਂਦਾ ਵਾ ਲੇਜ਼ਰ ਨਾਲ ਤੇ ਬਾਕੀ ਬਜਲੀ ਬਜਲੀ ਬਾਹਰਲੇ ਪਾਸੇ ਨੀਵਾ ਕਰੰਦੇ ਆ ਮੁੰਡੇ ਤੇ ਬਾਹਰ ਕੋਰ ਕਟਿੰਗ ਕਰਨੀ ਆ ਹੁਣ ਇਹ ਮੰਡੇ ਨੂੰ ਹਣੀ ਆ ਕੋਰ ਕਟਿੰਗ ਤੇ ਬਾਕੀ ਮੈਂ ਦੂਸਰੀ ਸਾਈਡ ਤੇ ਜਾਣਾ ਵਾਂ ਉੱਥੇ ਜਾ ਕੇ ਵੀ ਤੁਹਾਨੂੰ ਵੀਡੀਓ ਸਾਂਝੀ ਕਰਦਾ ਵਾਂ ਕੀ ਕੀ ਹੁੰਦਿਆ ਕਿਵੇਂ ਕਿਵੇਂ ਹੁੰਦਿਆ ਵਾ ਤੇ ਬਾਕੀ ਇੱਥੇ ਮੰਡੇ ਤੱਕ ਆਪਾਂ ਪੈਪ ਰੱਖ ਦੇਣੇ ਆ ਤੇ ਤੁਹਾਨੂੰ ਵਿਖਾਵਾਂਗੇ ਕਿੰਨੀ ਢਾਲ ਕਿੰਨੇ ਪੈਪ ਨੂੰ ਕਿੰਨੀ ਢਾਲ ਦੇਣੀ ਚਾਹੀਦੀ ਆ ਇਧਰਲੀ ਦੋਸਤੋ ਅਸੀਂ ਕਿ ਕਲਾਸਾਂ ਨੂੰ ਸ਼ੁਰੂ ਕਰਨੀਆਂ ਵਾ ਪਰ ਅਸੀਂ ਇਤਿਹਾਸ ਸੰਡੇ ਸੋਚਿਆ ਹੁਣ ਅਗਲੇ ਸੰਡੇ ਕਿਉਂਕਿ ਕੱਲ ਨਹੀਂ ਜਾ ਜਾਵਾਂ ਕਿਤੇ ਤੇ ਉਹ ਕਿੱਥੇ ਜਾਣਾ ਵਾ ਇਹਦਾ ਤੁਹਾਨੂੰ ਵੀਡੀਓ ਕੱਲ ਵਾਲੇ 'ਚ ਪਤਾ ਲੱਗੂਗਾ ਤੇ ਇਹ ਸਰਪ੍ਰਾਈਜ਼ ਹੀ ਆ ਤੇ ਬੜੀ ਵਧੀਆ ਵੀਡੀਓ ਨਹੀਂ ਕੱਲ ਵਾਲੇ ਦੀ ਉਹ ਵੀ ਜ਼ਰੂਰ ਵੇਖਿਓ ਤੇ ਫਿਲਹਾਲ ਹੁਣ ਮੈਂ ਇਹ ਤੇ ਅਲਾਵਾ ਦੂਸਰੀ ਸਾਈਡ ਤੇ ਉੱਥੇ ਜਾ ਕੇ ਤੁਹਾਨੂੰ ਵੀਡੀਓ ਸਾਂਝੀ ਕਰਦਾ ਫਿਰ ਕੁੱਸ ਤੋਂ ਬੰਦੇ ਆਪਣੇ ਆਂ ਲੱਗੇ ਆ ਪਾਈਪ ਪੁੰਦੇ ਆ ਪਾਈਪ ਪੋਣਾ ਇਹਨਾਂ ਨੇ ਜੂ ਪੀ ਵੀ ਸੀ ਪਿਆਵਾ ਇੱਥੇ ਤੇ ਸ਼ਾਮਾਂ ਦੇ ਕੋਈ 6 6:30 ਦਾ ਟਾਈਮ ਹੋ ਗਿਆ ਇੱਥੇ ਬਾਅਦ ਟੂਟੀ ਲਾਉਣੀ ਐ ਇਸ ਜਗ੍ਹਾ ਤੇ ਮਿਸਤਰੀਆਂ ਦੇ ਕੰਮ ਵਾਲੇ ਕੰਮ ਚੱਲੰਦਾ ਰਿਹਾ ਰੀਨੋਵੇਸ਼ਨ ਦਾ ਇੱਥੇ ਬਾਥਰੂਮ ਵੀ ਬੰਨੇ ਆ ਉਦੋਂ ਉਹ ਵੀ ਸਾਈਟ ਆ ਵਿਖਾਵਾਂਗੇ ਫਿਲਹਾਲ ਆ ਪਾਈਪ ਪੁੰਦੇ ਪੇ ਜੂ ਪੀ ਵੀ ਸੀ ਇੱਥੇ ਪਾਣੀ ਲਾਗ ਦੇਣਾ ਮਿਸਤਰੀਆਂ ਨੂੰ ਪਾਣੀ ਵਰਤਣ ਲਈ ਕੋਈ ਜਗ੍ਹਾ ਨਹੀਂ ਆ ਤੇ ਬਾਕੀ ਆ ਪ੍ਰਿੰਸਿਪਲ ਉੱਤਾ ਤੇ ਦੋ ਬੰਦੇ ਆਪਣੇ ਆਂ ਅੰਦਰ ਲੱਗੇ ਆ ਤੇ ਫੋਕਸ ਨਹੀਂ ਹੁੰਦੇ ਕੈਮਰੇ ਦੇ ਵਿੱਚ ਜਾਲੀ ਆ ਨਾ ਚਲੋ ਕੈਮਰੇ ਨੂੰ ਮੈਂ ਐ ਤੇ ਉਹ ਲੱਗਿਆ ਬੰਦੇ ਆਪਣੇ ਕੋਲ ਬੋਲ ਬੁਲਾਉਂਦੇ ਆ ਤੇ ਆ ਦੁੱਗਲਵਾਤ ਨਾਲ ਉਹਦੇ ਕਾਸ਼ਵਾ ਤੇ ਦੋਵੇਂ ਜਣੇ ਲੱਗੇ ਕੰਮ ਤੇ ਚਲੋ ਜਦੋਂ ਕਰਦੇ ਆ ਉਦੋਂ ਜਾਣਦੇ ਆ ਤੇ ਬਾਕੀ ਦੋਸਤੋ ਹੁਣ ਸ਼ਾਮ ਦੇ 7:30 ਦੇ ਲੱਗ ਛੱਕੇ ਦਾ ਟਾਈਮ ਆ ਤੇ ਬਾਕੀ ਵੀਡੀਓ ਦੋਸਤੋ ਤੁਹਾਡੇ ਚੈਨਲ ਤੇ ਹੋਰ ਵੀ ਹੁੰਦੀਆਂ ਰਹਿਣੀਆਂ ਵਾ ਤੇ ਸਾਰੀਆਂ ਵੀਡੀਓ ਵੇਖਣ ਲਈ ਤੁਹਾਨੂੰ ਕਰਨਾ ਪੈਣਾ ਵਾ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਬੈਲ ਆਈਕਨ ਨੂੰ ਦਬਾਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਬਾਕੀ ਵੀਡੀਓ ਦੋਸਤੋ ਆਉਣ ਦੀ ਲਾਈਨ ਆ ਇਨਫੋਰਮੇਟਿਵ ਵੀ ਆਪਾਂ ਪਾਇਆ ਕਰਨੀਆਂ ਤੇ ਦੋਸਤੋ ਆਪਾਂ ਕਲਾਸ ਵੀ ਪਾਇਆ ਕਰਨੀਆਂ 2 ਘੰਟੇ ਦੀ ਹਫਤੇ 'ਚ ਇੱਕ ਤੇ ਉਹ ਸਾਰੀ ਜੋ ਉਹ ਵੇਖਣ ਲਈ ਇਨਫੋਰਮੇਸ਼ਨ ਕੱਟੀ ਕਰਨ ਦੀ ਤੇ ਉਹ ਦੋਸਤੋ ਜਿਹੜੀ ਇਨਫੋਰਮੇਸ਼ਨ ਵਾ ਉਹ ਕੱਲੀ ਮਤਲਬ ਕਿ ਇਹ ਪਲੰਬਰ ਵਾਲੀ ਨਹੀਂ ਹੈਗੀ ਇਹ ਇਹ ਇਨਫੋਰਮੇਸ਼ਨ ਹੈ ਘਰ ਵਾਲਿਆਂ ਨੂੰ ਜਿਨ੍ਹਾਂ ਨੇ ਕੰਮ ਕਰਾਉਣਾ ਵਾ ਪਲੰਬਿੰਗ ਰਿਲੇਟਡ ਕੋਈ ਵੀ ਉਹਨਾਂ ਲਈ ਵੀ ਬੜੀ ਕਾਰਗਰ ਹੈ ਕਿਉਂਕਿ ਜੇ ਤੁਹਾਨੂੰ ਪਤਾ ਹੋਊਗਾ ਤੁਸੀਂ ਵਧੀਆ ਤਰੀਕੇ ਨਾਲ ਆਪਣਾ ਕੰਮ ਕਰਾ ਸਕੋਗੇ ਤੇ ਇਨੋਗਲੀ ਨੋਇ ਤੇ ਤੁਹਾਨੂੰ ਜੋ ਮਿਸਤਰੀ ਕਰਤਾ ਉਹ ਸਿਆਣਾ ਪਿਆਣਾ ਜੀ ਇਸ ਕਰਕੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਜਰੂਰ ਕਰੋ ਬੈਲ ਆਈਕਨ ਨੂੰ ਦਬਾਓ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚੇ ਬਾਕੀ ਹੱਸਦੇ ਵਸਦੇ ਰਹੋ ਖੁਸ਼ ਰਹੋ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਹੁਣ ਅਗਲੇ ਬਲੌਗਸ